ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਦੁਨੀਆ ਦੇ ਜਿੰਨੇ ਵੀ ਧਾਰਮਿਕ ਗ੍ਰੰਥ ਹਨ, ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਦੁਨੀਆ ਦੇ ਜਿੰਨੇ ਵੀ ਧਾਰਮਿਕ ਗ੍ਰੰਥ ਹਨ, ਉਹਨਾਂ ਸਾਰੇ ਹੀ ਧਾਰਮਿਕ ਗ੍ਰੰਥਾਂ ਦੇ ਵਿੱਚ ਗੁਰੂ, ਸਤਿਗੁਰੂ, ਸੰਤ, ਸਾਧੂ, ਹਰਜਨ, ਗੁਰਮੁਖ, ਬ੍ਰਹਮ ਗਿਆਨੀ ਇਹ ਸ਼ਬਦ ਹਜ਼ਾਰਾਂ ਵਾਰ ਹੀ ਲਿਖੇ ਹੋਏ ਹਨ। ਇਹ ਸਾਰੇ ਦੇ ਸਾਰੇ ਸ਼ਬਦ ਇਹ ਸਾਰੇ ਦੇ ਸਾਰੇ ਸ਼ਬਦ ਜਿੱਥੇ ਜਿੱਥੇ ਵੀ ਲਿਖੇ ਹੋਏ ਹਨ, ਇਹ ਸਾਰੇ ਦੇ ਸਾਰੇ ਸ਼ਬਦ ਇੱਕ ਐਸੇ ਗੁਰੂ ਦੇ ਬਾਰੇ ਹੀ ਇਹ ਸਾਰੇ ਦੇ ਸਾਰੇ ਸ਼ਬਦ ਇੱਕ ਐਸੇ ਗੁਰੂ ਦੇ ਬਾਰੇ ਹੀ ਲਿਖੇ ਗਏ ਹਨ ਜੋ ਗੁਰੂ ਸਾਨੂੰ ਜੋ ਗੁਰੂ ਸਾਨੂੰ ਮਹਾਨ ਬ੍ਰਹਮ ਗਿਆਨ, ਚਾਰ ਪਦਾਰਥ ਦਾ ਗਿਆਨ ਦਿੰਦਾ ਹੈ ਅਤੇ ਜੋ ਗੁਰੂ ਸਾਨੂੰ ਮਹਾਨ ਬ੍ਰਹਮ ਗਿਆਨ, ਚਾਰ ਪਦਾਰਥ ਦਾ ਗਿਆਨ ਦੇ ਕੇ ਸਾਡੇ ਮੱਥੇ ਉੱਤੇ ਆਪਣਾ ਪਵਿੱਤਰ ਹੱਥ ਰੱਖ ਕੇ ਉਸੇ ਪਲ ਹੀ ਸਾਡੇ ਘਟ ਦੇ ਅੰਦਰ ਸਾਨੂੰ ਉਸ ਸੱਚੇ ਈਸ਼ਵਰ ਦੇ ਦਰਸ਼ਨ ਕਰਾਉਂਦਾ ਹੈ। ਸਾਡੇ ਸਾਰੇ ਹੀ ਗੁਰੂ ਸਾਹਿਬ ਜੀ ਸਾਰੇ ਹੀ ਧਾਰਮਿਕ ਗ੍ਰੰਥਾਂ ਦੇ ਵਿੱਚ ਵਾਰ-ਵਾਰ ਲਿਖਦੇ ਹਨ ਕਿ ਉਸ ਮਹਾਨ ਬ੍ਰਹਮ ਗਿਆਨ ਨੂੰ ਪ੍ਰਾਪਤ ਕਰਕੇ ਕਿ ਉਸ ਮਹਾਨ ਬ੍ਰਹਮ ਗਿਆਨ ਨੂੰ ਪ੍ਰਾਪਤ ਕਰਕੇ ਆਪਣੇ ਘਟ ਦੇ ਅੰਦਰ ਉਸ ਈਸ਼ਵਰ ਦੇ ਦਰਸ਼ਨ ਕਰਨਾ ਹੀ ਸਾਰੇ ਧਾਰਮਿਕ ਗ੍ਰੰਥਾਂ ਦਾ ਸਾਰ ਹੈ, ਤੱਤ ਹੈ, ਨਿਚੋੜ ਹੈ। ਸਾਡੇ ਸਾਰੇ ਹੀ ਗੁਰੂ ਸਾਡੇ ਸਾਰੇ ਹੀ ਮਹਾਨ ਗੁਰੂਆਂ ਨੇ ਸਾਰੇ ਹੀ ਧਾਰਮਿਕ ਗ੍ਰੰਥਾਂ ਦੇ ਵਿੱਚ ਵਾਰ-ਵਾਰ ਲਿਖਿਆ ਹੈ ਕਿ ਜੋ ਗੁਰੂ ਸਾਨੂੰ ਕਿ ਜੋ ਗੁਰੂ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਮੱਥੇ ਉੱਤੇ ਆਪਣਾ ਪਵਿੱਤਰ ਹੱਥ ਰੱਖ ਕੇ ਉਸੇ ਹੀ ਪਲ ਸਾਨੂੰ ਉਸ ਸੱਚੇ ਈਸ਼ਵਰ ਦੇ ਦਰਸ਼ਨ ਕਰਾ ਦੇਵੇ, ਉਹੀ ਪੂਰਾ ਗੁਰੂ ਹੁੰਦਾ ਹੈ, ਉਹੀ ਪੂਰਾ ਸਤਿਗੁਰੂ ਹੁੰਦਾ ਹੈ, ਉਹੀ ਪੂਰਾ ਗੁਰੂ ਹੁੰਦਾ ਹੈ, ਉਹੀ ਪੂਰਾ ਸਤਿਗੁਰੂ ਹੁੰਦਾ ਹੈ। ਜੋ ਗੁਰੂ ਸਾਨੂੰ ਨਾ ਤਾਂ ਉਹ ਮਹਾਨ ਬ੍ਰਹਮ ਗਿਆਨ ਦਿੰਦਾ ਹੈ, ਜੋ ਗੁਰੂ ਸਾਨੂੰ ਨਾ ਤਾਂ ਉਹ ਮਹਾਨ ਬ੍ਰਹਮ ਗਿਆਨ ਦਿੰਦਾ ਹੈ, ਜਿਸ ਗਿਆਨ ਦੀ ਗੱਲ ਸਾਡੇ ਸਾਰੇ ਹੀ ਧਾਰਮਿਕ ਗ੍ਰੰਥ ਵਾਰ-ਵਾਰ ਕਰਦੇ ਹਨ, ਅਤੇ ਨਾ ਹੀ ਸਾਡੇ ਘਟ ਦੇ ਅੰਦਰ ਅਤੇ ਨਾ ਹੀ ਸਾਡੇ ਘਟ ਦੇ ਅੰਦਰ ਉਸ ਸੱਚੇ ਈਸ਼ਵਰ ਦੇ ਸਾਨੂੰ ਦਰਸ਼ਨ ਕਰਾਉਂਦਾ ਹੈ, ਸਾਡੇ ਗੁਰੂ ਸਾਹਿਬ ਜੀ ਉਸ ਨੂੰ ਗੁਰੂ ਨਹੀਂ ਕਹਿੰਦੇ ਹਨ। ਸਾਡੇ ਗੁਰੂ ਸਾਹਿਬ ਜੀ ਉਸ ਨੂੰ ਗੁਰੂ ਨਹੀਂ ਕਹਿੰਦੇ ਹਨ। ਅੱਗੇ ਅਸੀਂ ਆਪਣੇ ਗੁਰੂਆਂ ਦੀ ਬਾਣੀ ਦੇ ਦੁਆਰਾ ਸਮਝਦੇ ਹਾਂ ਕਿ ਸਾਡੇ ਗੁਰੂ ਸਾਹਿਬ ਜੀ ਇੱਕ ਪੂਰਨ ਗੁਰੂ ਜਾਂ ਪੂਰਨ ਸਤਿਗੁਰੂ ਕਿਸ ਨੂੰ ਕਹਿੰਦੇ ਹਨ। ਬਾਰਾਂ ਸੌ ਨੱਬੇ ਅੰਗ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਲਿਖਦੇ ਹਨ, ਘਰ ਮਾਹੇ ਘਰ ਦਿਖਾਏ ਦੇ ਸੋ ਸਤਿਗੁਰੂ, ਸੋ ਸਤਿਗੁਰੂ ਪੁਰਖ ਸੁਜਾਨ, ਕਿ ਜੋ ਸਾਡੇ ਘਟ ਦੇ ਅੰਦਰ, ਕਿ ਜੋ ਸਾਡੇ ਮੱਥੇ ਉੱਤੇ ਹੱਥ ਧਰ ਕੇ ਉਸੇ ਪਲ ਹੀ ਸਾਡੇ ਘਟ ਦੇ ਅੰਦਰ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾ ਦੇਵੇ, ਉਹੀ ਪੂਰਾ ਗੁਰੂ ਹੈ, ਉਹੀ ਪੂਰਾ ਸਤਿਗੁਰੂ ਹੈ। ਘਰ ਮਾਹੇ ਘਰ ਦਿਖਾਏ ਦੇ ਸੋ ਸਤਿਗੁਰੂ ਪੁਰਖ ਸੁਜਾਨ। ਅੱਗੇ ਇੱਕ ਸੌ ਪੱਚੀ ਅੰਗ ਤੇ ਸਾਡੇ ਗੁਰੂ ਸਾਹਿਬ ਹੋਰ ਲਿਖਦੇ ਹਨ, ਸਭ ਏਕਾ ਜੋਤ ਜੋਤ ਹੈ ਸਰੀਰਾ, ਸ਼ਬਦ ਦਿਖਾਏ ਸਤਿਗੁਰੂ ਪੂਰਾ। ਸ਼ਬਦ ਦਿਖਾਏ ਸਤਿਗੁਰੂ ਪੂਰਾ, ਕਿ ਸਭ ਦੇ ਘਟ ਦੇ ਅੰਦਰ ਹੀ ਉਸ ਈਸ਼ਵਰ ਦੀ ਜੋਤ ਹੈ, ਕਿ ਸਭ ਦੇ ਘਟ ਦੇ ਅੰਦਰ ਹੀ ਉਸ ਈਸ਼ਵਰ ਦੀ ਜੋਤ ਚੱਲ ਰਹੀ ਹੈ। ਸਭ ਏਕਾ ਜੋਤ ਜੋਤ ਹੈ ਸਰੀਰਾ, ਸ਼ਬਦ ਦਿਖਾਏ ਸਤਿਗੁਰੂ ਪੂਰਾ। ਤੇ ਜੋ ਇੱਕ ਪੂਰਾ ਗੁਰੂ ਹੁੰਦਾ ਹੈ, ਪੂਰਾ ਸਤਿਗੁਰੂ ਹੁੰਦਾ ਹੈ, ਉਹ ਸਾਨੂੰ ਉਹ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਮੱਥੇ ਉੱਤੇ ਆਪਣਾ ਹੱਥ ਰੱਖ ਕੇ ਉਸੇ ਪਲ ਹੀ ਸਾਨੂੰ ਉਸ ਜੋਤ ਦੇ ਦਰਸ਼ਨ ਕਰਾ ਦਿੰਦਾ ਹੈ। ਸ਼ਬਦ ਦਿਖਾਏ ਸਤਿਗੁਰੂ ਪੂਰਾ, ਉਸੇ ਨੂੰ ਹੀ ਸਾਡੇ ਗੁਰੂ ਸਾਹਿਬ ਜੀ ਇੱਕ ਪੂਰਾ ਗੁਰੂ ਜਾਂ ਪੂਰਾ ਸਤਿਗੁਰੂ ਕਹਿੰਦੇ ਹਨ। ਅੱਗੇ ਛਿਆਨਵੇਂ ਅੰਗ ਤੇ ਸਾਡੇ ਗੁਰੂ ਸਾਹਿਬ ਹੋਰ ਲਿਖਦੇ ਹਨ, ਗੁਰ ਪੂਰੇ ਗੁਰੂ ਪੂਰੇ ਹਰ ਨਾਲ ਦਿਖਾਇਆ, ਹੋ ਸਤਿਗੁਰ ਵਿਟੋਂ ਸਦ ਵਾਰਿਆ ਜੀਓ। ਕਿ ਜੋ ਇੱਕ ਪੂਰਾ ਗੁਰੂ ਹੁੰਦਾ ਹੈ, ਉਹ ਸਾਡੇ ਘਟ ਦੇ ਅੰਦਰ ਹੀ ਉਸ ਈਸ਼ਵਰ ਨੂੰ ਦਿਖਾ ਦਿੰਦਾ ਹੈ। ਗੁਰੂ ਗੁਰੂ ਪੂਰੇ ਹਰ ਨਾਲ ਦਿਖਾਇਆ, ਹੋ ਸਤਿਗੁਰ ਵਿਟੋਂ ਸਦ ਵਾਰਿਆ ਜੀਓ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਗੁਰੂ ਸਾਡੇ ਘਟ ਦੇ ਅੰਦਰ ਉਸ ਈਸ਼ਵਰ ਨੂੰ ਦਿਖਾ ਦੇਵੇ, ਉਸ ਗੁਰੂ ਤੋਂ ਵਾਰਨੇ ਜਾਓ। ਹੋ ਸਤਿਗੁਰ ਵਿਟੋਂ ਸਦ ਵਾਰਿਆ ਜੀਓ। ਉਸ ਗੁਰੂ ਤੋਂ, ਉਸ ਪੂਰਨ ਗੁਰੂ ਤੋਂ, ਉਸ ਪੂਰਨ ਸਤਿਗੁਰੂ ਤੋਂ ਸਦਾ ਵਾਰਨੇ ਜਾਓ, ਬਲਿਹਾਰੇ ਜਾਓ, ਉਸ ਦੀ ਤਨ ਮਨ ਧਨ ਦੇ ਨਾਲ ਸੇਵਾ ਕਰੋ। ਅੱਗੇ ਤਿਹੱਤਰ ਅੰਗ ਤੇ ਸਾਡੇ ਗੁਰੂ ਸਾਹਿਬ ਹੋਰ ਲਿਖਦੇ ਹਨ, ਮੈਂ ਸੁਖੀ ਹੂੰ ਸੁਖ ਪਾਇਆ, ਗੁਰੂ ਅੰਤਰ ਸ਼ਬਦ ਵਸਾਇਆ, ਸਤਿਗੁਰੂ ਪੁਰਖ ਵਖਾਲਿਆ, ਮਸਤਕ ਧਰ ਕੇ ਹੱਥ ਜੀਓ। ਕਿ ਜੋ ਇੱਕ ਪੂਰਾ ਸਤਿਗੁਰੂ ਹੁੰਦਾ ਹੈ, ਉਹ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਮੱਥੇ ਉੱਤੇ ਆਪਣਾ ਹੱਥ ਰੱਖ ਕੇ ਉਸੇ ਪਲ ਹੀ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾ ਦਿੰਦਾ ਹੈ। ਅੱਗੇ ਨੌ ਸੌ ਉਨਾਹਠ ਅੰਗ ਤੇ ਸਾਡੇ ਗੁਰੂ ਸਾਹਿਬ ਹੋਰ ਲਿਖਦੇ ਹਨ, ਹਰ ਇਕਸੇ ਦੀ ਮੈਂ ਟੇਕ ਹੈ, ਜੋ ਸਿਰ ਸਭਨਾ ਸਮਰੱਥ, ਸਤਿਗੁਰੂ ਸੰਤ ਮਿਲਾਇਆ, ਮਸਤਕ ਧਰ ਕੇ ਹੱਥ। ਕਿ ਜੋ ਇੱਕ ਪੂਰਾ ਸਤਿਗੁਰੂ ਹੁੰਦਾ ਹੈ, ਉਹ ਸਾਡੇ ਮੱਥੇ ਦੇ ਉੱਤੇ ਆਪਣਾ ਪਵਿੱਤਰ ਹੱਥ ਰੱਖ ਕੇ ਉਸੇ ਪਲ ਹੀ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾ ਦਿੰਦਾ ਹੈ। ਅੱਗੇ ਸਤਾਈ ਅੰਗ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਪੇਈ ਅੜੇ ਪਿਰ ਮਨ ਵਸਾਇਆ, ਪੂਰੇ ਗੁਰੂ ਹਦੂਰ ਦਿਖਾਇਆ। ਪੇਈ ਅੜੇ ਪਿਰ ਮਨ ਵਸਾਇਆ, ਪੂਰੇ ਗੁਰੂ ਹਦੂਰ ਦਿਖਾਇਆ। ਕਿ ਉਹ ਈਸ਼ਵਰ ਸਾਡੇ ਮਨ ਦੇ ਵਿੱਚ ਕਦੋਂ ਵਸਦਾ ਹੈ? ਕਿ ਉਹ ਈਸ਼ਵਰ ਸਾਡੇ ਮਨ ਦੇ ਵਿੱਚ ਕਦੋਂ ਵਸਦਾ ਹੈ? ਪੇਈ ਅੜੇ ਪਿਰ ਮਨ ਵਸਾਇਆ, ਜਦੋਂ ਇੱਕ ਪੂਰਾ ਗੁਰੂ ਸਾਡੇ ਘਟ ਦੇ ਅੰਦਰ ਉਸ ਈਸ਼ਵਰ ਨੂੰ ਦਿਖਾ ਦਿੰਦਾ ਹੈ, ਫਿਰ ਹੀ ਉਹ ਈਸ਼ਵਰ ਸਾਡੇ ਘਟ ਦੇ ਫਿਰ ਹੀ ਉਹ ਈਸ਼ਵਰ ਸਾਡੇ ਮਨ ਦੇ ਵਿੱਚ ਵਸਦਾ ਹੈ। ਪੇ ਪੇਈ ਅੜੇ ਪਿਰ ਮਨ ਵਸਾਇਆ, ਪੂਰੇ ਗੁਰੂ ਹਦੂਰ ਦਿਖਾਇਆ। ਜਦੋਂ ਇੱਕ ਪੂਰਾ ਗੁਰੂ ਉਸ ਈਸ਼ਵਰ ਨੂੰ ਸਾਡੇ ਘਟ ਦੇ ਅੰਦਰ ਦਿਖਾ ਦਿੰਦਾ ਹੈ, ਫਿਰ ਹੀ ਉਹ ਈਸ਼ਵਰ ਸਾਡੇ ਮਨ ਦੇ ਵਿੱਚ ਵਸਦਾ ਹੈ। ਭਾਵ ਜੋ ਸਾਡੇ ਘਟ ਦੇ ਅੰਦਰ ਉਸ ਈਸ਼ਵਰ ਦੇ ਦਰਸ਼ਨ ਕਰਾਉਂਦਾ ਹੈ, ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਉਹੀ ਪੂਰਾ ਗੁਰੂ ਹੈ, ਉਹੀ ਪੂਰਾ ਸਤਿਗੁਰੂ ਹੈ। ਅੱਗੇ ਛੇ ਸੌ ਚਾਲੀ ਛੇ ਸੌ ਚੁਤਾਲੀ ਅੰਗ ਤੇ ਸਾਡੇ ਗੁਰੂ ਸਾਹਿਬ ਹੋਰ ਲਿਖਦੇ ਹਨ, ਸੋ ਹਰ ਪੁਰਖ ਅਗੰਮ ਹੈ, ਕਹੋ ਕਿਤ ਵਿਦ ਪਾਈਏ। ਸੋ ਹਰ ਪੁਰਖ ਅਗੰਮ ਹੈ, ਕਹੋ ਕਿਤ ਵਿਦ ਪਾਈਏ। ਕਿ ਉਹ ਈਸ਼ਵਰ, ਕਿ ਉਸ ਈਸ਼ਵਰ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਚਿੰਤਾ ਨਹੀਂ ਹੈ, ਕੋਈ ਗਮ, ਕੋਈ ਕਿਸੇ ਤਰ੍ਹਾਂ ਦਾ ਵੀ ਉਸ ਨੂੰ ਗਮ ਨਹੀਂ ਹੈ, ਕੋਈ ਚਿੰਤਾ ਨਹੀਂ ਹੈ। ਕਹੋ ਕਿਤ ਵਿਦ ਪਾਈਏ, ਉਸ ਨੂੰ ਕਿਸ ਵਿਧੀ ਦੇ ਨਾਲ, ਕਿਸ ਤਰੀਕੇ ਦੇ ਨਾਲ ਪਾਇਆ ਜਾਵੇ। ਸੋ ਹਰ ਪੁਰਖ ਅਗੰਮ ਹੈ, ਕਹੋ ਕਿਤ ਵਿਦ ਪਾਈਏ। ਕਿ ਉਹ ਈਸ਼ਵਰ ਜਿਸ ਨੂੰ ਕਿਸੇ ਤਰ੍ਹਾਂ ਦੀ ਕੋਈ ਚਿੰਤਾ ਨਹੀਂ ਹੈ, ਕਿਸੇ ਤਰ੍ਹਾਂ ਦਾ ਕੋਈ ਭੈ ਨਹੀਂ ਹੈ, ਕਿਸੇ ਤਰ੍ਹਾਂ ਦਾ ਕੋਈ ਫਿਕਰ ਨਹੀਂ ਹੈ, ਉਸ ਨੂੰ ਕਿਸ ਵਿਧੀ ਦੇ ਨਾਲ ਪਾਈਏ। ਗੁਰ ਪੂਰੇ ਦਿਖਾਲਿਆ ਗੁਰ ਸੇਵਾ ਪਾਈਏ। ਗੁਰੂ ਪੂਰੇ ਦਿਖਾਲਿਆ ਗੁਰ ਸੇਵਾ ਪਾਈਏ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਉਸ ਈਸ਼ਵਰ ਨੂੰ ਕਿ ਉਸ ਉਸ ਈਸ਼ਵਰ ਨੂੰ ਇੱਕ ਪੂਰਾ ਗੁਰੂ ਸਾਡੇ ਘਟ ਦੇ ਅੰਦਰ ਦਿਖਾਉਂਦਾ ਹੈ ਤੇ ਉਸ ਪੂਰੇ ਗੁਰੂ ਦੀ ਸੇਵਾ ਦੇ ਨਾਲ ਹੀ ਅੱਗੇ ਉਸ ਈਸ਼ਵਰ ਨੂੰ ਪਾਇਆ ਜਾਂਦਾ ਹੈ। ਗੁਰ ਪੂਰੇ ਦਿਖਾਲਿਆ ਗੁਰ ਸੇਵਾ ਪਾਈਏ, ਕਿ ਇੱਕ ਪੂਰਾ ਗੁਰੂ ਉਸ ਈਸ਼ਵਰ ਨੂੰ ਸਾਡੇ ਘਟ ਦੇ ਅੰਦਰ ਦਿਖਾਉਂਦਾ ਹੈ ਤੇ ਉਸ ਪੂਰੇ ਗੁਰੂ ਦੀ ਤਨ ਮਨ ਧਨ ਦੇ ਨਾਲ ਸੇਵਾ ਕਰਕੇ ਹੀ ਅੱਗੇ ਉਸ ਈਸ਼ਵਰ ਨੂੰ ਪਾਇਆ ਜਾਂਦਾ ਹੈ। ਭਾਵ ਜੋ ਸਾਡੇ ਘਟ ਦੇ ਅੰਦਰ ਉਸ ਈਸ਼ਵਰ ਨੂੰ ਦਿਖਾ ਦੇਵੇ, ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਉਹੀ ਪੂਰਾ ਗੁਰੂ ਹੈ, ਉਹੀ ਪੂਰਾ ਸਤਿਗੁਰੂ ਹੈ। ਉਸ ਪੂਰੇ ਗੁਰੂ ਦੀ ਤਨ ਮਨ ਧਨ ਦੇ ਨਾਲ ਸੇਵਾ ਕਰੋ। ਅੱਗੇ ਪੰਜ ਸੌ ਪੰਦਰਾਂ ਅੰਗ ਤੇ ਸਾਡੇ ਗੁਰੂ ਸਾਹਿਬ ਹੋਰ ਲਿਖਦੇ ਹਨ, ਨਾਨਕ ਵਾਹ ਵਾਹ ਏਕੋ ਕਰ ਸਲਾਹੀਏ, ਜਿਸ ਸਤਿਗੁਰੂ ਦੀਆ ਦਿਖਾਏ।
ਕਿ ਐਸੇ ਸਤਿਗੁਰੂ ਦੀ ਵਾਹ ਵਾਹ ਕਰੀਏ, ਐਸੇ ਗੁਰੂ ਦੀ ਸਿਫਤ ਸਲਾਹ ਕਰੀਏ, ਐਸੇ ਗੁਰੂ ਦੀ ਤਨ ਮਨ ਧਨ ਦੇ ਨਾਲ ਸੇਵਾ ਕਰੀਏ, ਜਿਸ ਸਤਿਗੁਰੂ ਦੀਆ ਦਿਖਾਏ, ਜੋ ਗੁਰੂ ਜੋ ਸਤਿਗੁਰੂ ਸਾਡੇ ਘਟ ਦੇ ਅੰਦਰ ਉਸ ਈਸ਼ਵਰ ਨੂੰ ਦਿਖਾ ਦੇਵੇ। ਅੱਗੇ ਨੌ ਸੌ ਅਠੱਤੀ ਅੰਕ ਤੇ ਸਾਡੇ ਗੁਰੂ ਸਾਹਿਬ ਹੋਰ ਲਿਖਦੇ ਹਨ, ਜੇ ਪੁਰਖ ਨਜ਼ਰ ਨਾ ਆਵੀ ਤਿਸ ਕਾ ਕਿਆ ਕਰ ਕਹਿਆ ਜਾਏ, ਕਿ ਜੋ ਈਸ਼ਵਰ ਕਿ ਜੋ ਈਸ਼ਵਰ ਸਾਨੂੰ ਇਹਨਾਂ ਦੋ ਬਾਹਰੀ ਅੱਖਾਂ ਦੇ ਨਾਲ ਨਜ਼ਰ ਨਹੀਂ ਆਉਂਦਾ, ਉਸ ਦੇ ਬਾਰੇ ਕੀ ਕਿਹਾ ਜਾਵੇ। ਤਿਸ ਕਾ ਕਿਆ ਕਰ ਕਹਿਆ ਜਾਏ, ਉਸ ਦੇ ਬਾਰੇ ਕੀ ਕਿਹਾ ਜਾਵੇ। ਬਲਿਹਾਰੀ ਗੁਰੂ ਆਪਣੇ ਜਿਨ ਹਿਰਦੇ ਦਿੱਤਾ ਦਿਖਾਏ, ਬਲਿਹਾਰੀ ਗੁਰੂ ਆਪਣੇ ਜਿਨ ਹਿਰਦੇ ਦਿੱਤਾ ਦਿਖਾਏ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਐਸੇ ਗੁਰੂ ਦੇ ਬਲਿਹਾਰੇ ਜਾਓ, ਐਸੇ ਗੁਰੂ ਤੋਂ ਵਾਰਨੇ ਜਾਓ, ਐਸੇ ਗੁਰੂ ਦੀ ਤਨ ਮਨ ਧਨ ਦੇ ਨਾਲ ਸੇਵਾ ਕਰੋ। ਬਲਿਹਾਰੀ ਗੁਰੂ ਆਪਣੇ ਜਿਨ ਹਿਰਦੇ ਦਿੱਤਾ ਦਿਖਾਏ, ਜੋ ਗੁਰੂ ਸਾਡੇ ਘਟ ਦੇ ਅੰਦਰ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾ ਦੇਵੇ। ਭਾਵ ਸਾਡੂ ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਗੁਰੂ ਸਾਡੇ ਘਟ ਦੇ ਅੰਦਰ ਸਾਨੂੰ ਈਸ਼ਵਰ ਦੇ ਦਰਸ਼ਨ ਕਰਾਉਂਦਾ ਹੈ, ਉਹੀ ਪੂਰਾ ਗੁਰੂ ਹੈ, ਉਹੀ ਪੂਰਾ ਸਤਿਗੁਰੂ ਹੁੰਦਾ ਹੈ। ਅੱਗੇ ਦੋ ਸੌ ਚੌਂਤੀ ਅੰਕ ਤੇ ਸਾਡੇ ਗੁਰੂ ਸਾਹਿਬ ਹੋਰ ਲਿਖਦੇ ਹਨ, ਹੋਰ ਉਪਾਏ ਕਿਤੇ ਨਾ ਲੱਭੀ ਗੁਰੂ ਹਿਰਦੇ ਹਰ ਦਿਖਾਏ, ਕਿ ਉਹ ਈਸ਼ਵਰ ਸਾਨੂੰ ਸਾਡੇ ਕਿਸੇ ਵੀ ਹੋਰ ਬਾਹਰੀ ਤਰੀਕਿਆਂ ਦੇ ਨਾਲ, ਸਾਡੀ ਕਿਸੇ ਵੀ ਆਪਣੀ ਸਿਆਣਪ ਦੇ ਨਾਲ, ਸਾਡੀ ਆਪਣੀ ਕਿਸੇ ਵੀ ਚਤੁਰਾਈ ਦੇ ਨਾਲ ਸਾਨੂੰ ਨਹੀਂ ਮਿਲ ਸਕਦਾ, ਸਾਨੂੰ ਨਹੀਂ ਦਿਖਾਈ ਦਿੰਦਾ ਹੈ। ਹੋਰ ਉਪਾਏ ਕਿਤੇ ਨਾ ਲੱਭੀ ਗੁਰੂ ਹਿਰਦੇ ਹਰ ਦਿਖਾਏ। ਜਦੋਂ ਅਸੀਂ ਇੱਕ ਪੂਰੇ ਗੁਰੂ ਦੀ ਸੰਗਤ ਕਰਦੇ ਹਾਂ ਤਾਂ ਉਹ ਪੂਰਾ ਗੁਰੂ ਸਾਨੂੰ ਉਹ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਮੱਥੇ ਉੱਤੇ ਹੱਥ ਰੱਖ ਕੇ ਉਸੇ ਪਲ ਹੀ ਸਾਡੇ ਘਟ ਦੇ ਅੰਦਰ ਉਸ ਈਸ਼ਵਰ ਨੂੰ ਦਿਖਾ ਦਿੰਦਾ ਹੈ। ਹੋਰ ਉਪਾਏ ਕਿਤੇ ਨਾ ਲੱਭੀ ਗੁਰੂ ਹਿਰਦੇ ਹਰ ਦਿਖਾਏ। ਅੱਗੇ ਨੌ ਸੌ ਅਠੱਤੀ ਅੰਕ ਤੇ ਸਾਡੇ ਗੁਰੂ ਸਾਹਿਬ ਹੋਰ ਲਿਖਦੇ ਹਨ, ਅਗਮ ਅਗੋਚਰ ਦੇਖ ਦਿਖਾਵੇ, ਅਗਮ ਅਗੋਚਰ ਦੇਖ ਦਿਖਾਵੇ ਨਾਨਕ ਤਾਂ ਕਾ ਦਾਸੋ। ਅਗਮ ਅਗਮ ਤੋਂ ਭਾਵ ਜਿਸ ਈਸ਼ਵਰ ਨੂੰ ਕਿਸੇ ਤਰ੍ਹਾਂ ਦਾ ਕੋਈ ਕੋਈ ਗਮ ਨਹੀਂ ਹੈ। ਅਗਮ ਅਗੋਚਰ, ਅਗੋਚਰ ਤੋਂ ਭਾਵ ਜੋ ਸਾਡੀਆਂ ਇੰਦਰੀਆਂ ਤੋਂ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ, ਭਾਵ ਜੋ ਸਾਨੂੰ ਸਾਡੀਆਂ ਇਹਨਾਂ ਦੋ ਬਾਹਰੀ ਅੱਖਾਂ ਦੇ ਨਾਲ ਦਿਖਾਈ ਨਹੀਂ ਦਿੰਦਾ ਹੈ। ਅਗਮ ਅਗੋਚਰ ਦੇਖ ਦਿਖਾਵੇ, ਜੋ ਉਸ ਈਸ਼ਵਰ ਨੂੰ, ਜੋ ਗੁਰੂ ਜੋ ਸਤਿਗੁਰੂ ਉਸ ਈਸ਼ਵਰ ਨੂੰ ਦਿਖਾ ਦੇਵੇ, ਜੋ ਪੂਰਾ ਗੁਰੂ ਜੋ ਪੂਰਾ ਸਤਿਗੁਰੂ ਉਸ ਈਸ਼ਵਰ ਨੂੰ ਸਾਡੇ ਘਟ ਦੇ ਅੰਦਰ ਦਿਖਾ ਦੇਵੇ, ਨਾਨਕ ਤਾਂ ਕਾ ਦਾਸੋ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਉਸ ਗੁਰੂ ਦੇ ਦਾਸ ਬਣੋ, ਕਿ ਉਸ ਗੁਰੂ ਦੇ ਦਾਸ ਬਣੋ, ਉਸ ਗੁਰੂ ਦੇ ਸੇਵਕ ਬਣੋ, ਉਸ ਗੁਰੂ ਦੀ ਮਹਿਮਾ ਕਰੋ ਤੇ ਉਸ ਗੁਰੂ ਦੀ ਤਨ ਮਨ ਧਨ ਦੇ ਨਾਲ ਸੇਵਾ ਕਰੋ। ਅੱਗੇ ਅੱਠ ਸੌ ਉਨਤਾਲੀ ਅੰਕ ਤੇ ਸਾਡੇ ਗੁਰੂ ਸਾਹਿਬ ਹੋਰ ਲਿਖਦੇ ਹਨ, ਜੋ ਦੇਖ ਦਿਖਾਵੇ ਤਿਸ ਕੇ ਬਲ ਜਾਈ, ਜੋ ਦੇਖ ਦਿਖਾਵੇ ਤਿਸ ਕੇ ਬਲ ਜਾਈ, ਕਿ ਜੋ ਸਾਡੇ ਘਟ ਦੇ ਅੰਦਰ, ਕਿ ਜੋ ਗੁਰੂ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਉਸੇ ਪਲ ਹੀ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾ ਦੇਵੇ, ਤਿਸ ਕੇ ਬਲ ਜਾਈ, ਉਸ ਤੋਂ ਬਲਿਹਾਰੇ ਜਾਓ, ਵਾਰਨੇ ਜਾਓ, ਕੁਰਬਾਨ ਜਾਓ, ਉਸ ਦੀ ਉਸ ਪੂਰੇ ਗੁਰੂ ਦੀ ਸਿਫਤ ਸਲਾਹ ਕਰੋ ਤੇ ਉਸ ਪੂਰੇ ਗੁਰੂ ਦੀ ਤਨ ਮਨ ਧਨ ਦੇ ਨਾਲ ਸੇਵਾ ਕਰੋ। ਭਾਵ ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਪੂਰਾ ਗੁਰੂ, ਜੋ ਪੂਰਾ ਸਤਿਗੁਰੂ ਸਾਡੇ ਘਟ ਦੇ ਅੰਦਰ ਉਸ ਈਸ਼ਵਰ ਨੂੰ ਦਿਖਾ ਦੇਵੇ, ਉਹੀ ਪੂਰਾ ਗੁਰੂ ਹੈ, ਉਹੀ ਪੂਰਾ ਸਤਿਗੁਰੂ ਹੈ। ਹੋਰ ਕਿਸੇ ਨੂੰ ਵੀ ਸਾਡੇ ਗੁਰੂ ਸਾਹਿਬ ਜੀ ਗੁਰੂ ਜਾਂ ਸਤਿਗੁਰੂ ਨਹੀਂ ਮੰਨਦੇ ਹਨ। ਇਸੇ ਤਰ੍ਹਾਂ ਹੀ ਸਾਡੇ ਸਾਰੇ ਹੀ ਧਾਰਮਿਕ ਗ੍ਰੰਥਾਂ ਦੇ ਵਿੱਚ ਅਜਿਹੇ ਹੋਰ ਵੀ ਸੈਂਕੜੇ ਹੀ ਸ਼ਲੋਕ ਲਿਖੇ ਹੋਏ ਹਨ, ਜਿਨ੍ਹਾਂ ਦੇ ਵਿੱਚ ਸਾਡੇ ਗੁਰੂਆਂ ਨੇ ਵਾਰ-ਵਾਰ ਲਿਖਿਆ ਹੈ ਕਿ ਜੋ ਗੁਰੂ ਜਾਂ ਸਤਿਗੁਰੂ ਕੇ ਜਿਨ੍ਹਾਂ ਦੇ ਵਿੱਚ ਸਾਡੇ ਗੁਰੂਆਂ ਨੇ ਵਾਰ-ਵਾਰ ਲਿਖਿਆ ਹੈ ਕਿ ਗੁਰੂ ਜਾਂ ਸਤਿਗੁਰੂ ਉਹ ਹੁੰਦਾ ਹੈ ਕਿ ਗੁਰੂ ਜਾਂ ਸਤਿਗੁਰੂ ਉਹ ਹੁੰਦਾ ਹੈ ਜੋ ਸਾਨੂੰ ਉਹ ਮਹਾਨ ਬ੍ਰਹਮ ਗਿਆਨ, ਚਾਰ ਪਦਾਰਥ ਦਾ ਗਿਆਨ ਦਿੰਦਾ ਹੈ ਤੇ ਜੋ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਉਸੇ ਪਲ ਹੀ ਸਾਡੇ ਘਟ ਦੇ ਅੰਦਰ ਉਸ ਸੱਚੇ ਈਸ਼ਵਰ ਦੇ ਸਾਨੂੰ ਦਰਸ਼ਨ ਕਰਾਉਂਦਾ ਹੈ। ਅਜਿਹਾ ਪੂਰਨ ਗੁਰੂ ਹੀ ਸਾਨੂੰ ਉਸ ਸੱਚੇ ਨਾਮ ਦੇ ਨਾਲ ਜੋੜਦਾ ਹੈ ਅਤੇ ਅਜਿਹਾ ਪੂਰਨ ਗੁਰੂ ਹੀ ਸਾਨੂੰ ਉਸ ਸੱਚੇ ਅੰਮ੍ਰਿਤ ਦੇ ਨਾਲ ਜੋੜਦਾ ਹੈ। ਸਾਡੇ ਮਹਾਨ ਗੁਰੂ ਸਾਹਿਬ ਜੀ ਸਾਡੇ ਸਾਰੇ ਹੀ ਧਾਰਮਿਕ ਗ੍ਰੰਥਾਂ ਦੇ ਵਿੱਚ ਵਾਰ-ਵਾਰ ਲਿਖਦੇ ਹਨ ਕਿ ਇੱਕ ਐਸੇ ਗੁਰੂ ਦੀ ਸੰਗਤ ਕੀਤੇ ਤੋਂ ਬਿਨਾਂ ਕਿ ਇੱਕ ਐਸੇ ਗੁਰੂ ਦੀ ਸੰਗਤ ਕੀਤੇ ਤੋਂ ਬਿਨਾਂ ਅਤੇ ਉਹਨਾਂ ਤੋਂ ਉਹ ਮਹਾਨ ਬ੍ਰਹਮ ਗਿਆਨ, ਚਾਰ ਪਦਾਰਥ ਦਾ ਗਿਆਨ ਪ੍ਰਾਪਤ ਕਰਕੇ ਆਪਣੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕੀਤੇ ਤੋਂ ਬਿਨਾਂ ਸਾਡੀ ਕਦੇ ਵੀ ਕਦੇ ਵੀ ਮੁਕਤੀ ਨਹੀਂ ਹੋ ਸਕਦੀ। ਆਨੰਦ ਸਾਹਿਬ ਜੀ ਦੀ ਬਾਣੀ ਦੇ ਵਿੱਚ ਤੀਜੇ ਪਾਤਸ਼ਾਹ ਜੀ ਲਿਖਦੇ ਹਨ, ਜੇ ਕੋ ਗੁਰ ਤੇ ਬੇਮੁਖ ਹੋਵੇ, ਜੇ ਕੋ ਗੁਰ ਤੇ ਬੇਮੁਖ ਹੋਵੇ, ਬਿਨ ਸਤਿਗੁਰ ਮੁਕਤ ਨਾ ਪਾਵੇ। ਆਨੰਦ ਸਾਹਿਬ ਜੀ ਦੀ ਬਾਣੀ ਦੇ ਦੁਆਰਾ ਤੀਜੇ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਹਨ ਕਿ ਜੇ ਕੋਈ ਇਨਸਾਨ ਅਜਿਹੇ ਪੂਰਨ ਗੁਰੂ ਤੋਂ, ਕਿ ਜੇ ਕੋਈ ਮਨੁੱਖ ਅਜਿਹੇ ਪੂਰਨ ਗੁਰੂ ਤੋਂ, ਜੋ ਗੁਰੂ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਉਸੇ ਪਲ ਹੀ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾਉਂਦਾ ਹੈ। ਤੀਜੇ ਪਾਤਸ਼ਾਹ ਜੀ ਆਨੰਦ ਸਾਹਿਬ ਜੀ ਦੀ ਬਾਣੀ ਦੇ ਵਿੱਚ ਬਾਣੀ ਦੇ ਦੁਆਰਾ ਸਾਨੂੰ ਸਮਝਾਉਂਦੇ ਹਨ ਕਿ ਜੇ ਕੋ ਗੁਰ ਤੇ ਬੇਮੁਖ ਹੋਵੇ, ਕਿ ਜੇ ਕੋਈ ਇਨਸਾਨ ਜਿਹੇ ਪੂਰਨ ਗੁਰੂ ਤੋਂ ਬੇਮੁਖ ਹੁੰਦਾ ਹੈ, ਜੇ ਕੋਈ ਇਨਸਾਨ ਜਿਹੇ ਪੂਰਨ ਗੁਰੂ ਤੋਂ ਬੇਮੁਖ ਹੁੰਦਾ ਹੈ, ਭਾਵ ਜਿਹੇ ਪੂਰਨ ਗੁਰੂ ਦੀ ਸੰਗਤ ਨਹੀਂ ਕਰਦਾ ਹੈ, ਬਿਨ ਸਤਿਗੁਰੂ ਮੁਕਤ ਨਾ ਪਾਵੇ, ਬਿਨ ਸਤਿਗੁਰੂ ਮੁਕਤ ਨਾ ਪਾਵੇ। ਉਹ ਇਨਸਾਨ ਉਸ ਪੂਰਨ ਸਤਿਗੁਰੂ ਤੋਂ ਬਿਨਾਂ, ਉਹ ਇਨਸਾਨ ਉਸ ਪੂਰਨ ਸਤਿਗੁਰੂ ਦੀ ਸੰਗਤ ਕੀਤੇ ਤੋਂ ਬਿਨਾਂ ਕਦੇ ਵੀ ਮੁਕਤੀ ਪ੍ਰਾਪਤ ਨਹੀਂ ਕਰ ਸਕਦਾ ਹੈ। ਸਾਡੇ ਤੀਜੇ ਪਾਤਸ਼ਾਹ ਜੀ ਆਨੰਦ ਸਾਹਿਬ ਦੀ ਬਾਣੀ ਦੇ ਦੁਆਰਾ ਸਾਨੂੰ ਸਮਝਾਉਂਦੇ ਹਨ ਕਿ ਜੋ ਗੁਰੂ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਂਦਾ ਹੈ, ਜੇ ਕੋਈ ਇਨਸਾਨ ਉਸ ਤੋਂ ਬੇਮੁਖ ਹੁੰਦਾ ਹੈ, ਭਾਵ ਉਸ ਦੀ ਸੰਗਤ ਨਹੀਂ ਕਰਦਾ ਹੈ, ਉਹ ਮਨੁੱਖ ਉਸ ਪੂਰਨ ਸਤਿਗੁਰੂ ਤੋਂ ਬਿਨਾਂ ਕਦੇ ਵੀ ਮੁਕਤੀ ਪ੍ਰਾਪਤ ਨਹੀਂ ਕਰਦਾ ਹੈ। ਜੇ ਕੋ ਗੁਰ ਤੇ ਬੇਮੁਖ ਹੋਵੇ, ਬਿਨ ਸਤਿਗੁਰੂ ਮੁਕਤ ਨਾ ਪਾਵੇ, ਪਾਵੇ ਮੁਕਤ ਨਾ ਹੋਰ ਥਾਏ ਕੋਈ, ਪੁੱਛੋ ਵਿਵੇਕੀਆਂ ਜਾਏ। ਪਾਵੇ ਮੁਕਤ ਨਾ ਹੋਰ ਥਾਏ ਕੋਈ, ਪੁੱਛੋ ਵਿਵੇਕੀਆਂ ਜਾਏ। ਭਾਵੇਂ ਉਹ ਮਨੁੱਖ ਇਸ ਦੁਨੀਆ ਦੇ ਵਿੱਚ ਜਿੱਥੇ ਮਰਜ਼ੀ ਭੱਜ ਦੌੜ ਲਵੇ, ਭਾਵੇਂ ਉਹ ਮਨੁੱਖ ਇਸ ਦੁਨੀਆ ਦੇ ਵਿੱਚ ਜਿੱਥੇ ਮਰਜ਼ੀ ਭੱਜ ਦੌੜ ਲਵੇ, ਭਾਵੇਂ ਉਹ ਮਨੁੱਖ ਇਸ ਦੁਨੀਆ ਦੇ ਸਾਰੇ ਹੀ ਧਾਰਮਿਕ ਗ੍ਰੰਥਾਂ ਨੂੰ ਦਿਨ ਰਾਤ ਵੀ ਪੜ੍ਹਦਾ ਰਹੇ, ਉਸ ਨੂੰ ਕਦੇ ਵੀ ਮੁਕਤੀ ਨਹੀਂ ਮਿਲਦੀ ਹੈ ਜੀ। ਪਾਵੇ ਮੁਕਤ ਨਾ ਹੋਰ ਥਾਂ ਕੋਈ, ਪੁੱਛੋ ਵਿਵੇਕੀਆਂ ਜਾਏ। ਇਹ ਗੱਲ ਤੁਸੀਂ ਆਪਣੇ ਵਿਵੇਕੀ ਗੁਰੂਆਂ ਤੋਂ ਪੁੱਛ ਕੇ ਵੇਖ ਸਕਦੇ ਹੋ। ਇਹ ਗੱਲ ਤੁਸੀਂ ਆਪਣੇ ਵਿਵੇਕੀ ਗੁਰੂਆਂ ਤੋਂ ਪੁੱਛ ਕੇ ਵੇਖ ਸਕਦੇ ਹੋ। ਅਨੇਕ ਜੂਨੀ ਭਰਮ ਆਵੇ, ਬਿਨ ਸਤਿਗੁਰੂ ਮੁਕਤ ਨਾ ਪਾਏ। ਅਨੇਕ ਜੂਨੀ ਭਰਮ ਆਵੇ, ਬਿਨ ਸਤਿਗੁਰੂ ਮੁਕਤ ਨਾ ਪਾਏ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਅਜਿਹਾ ਇਨਸਾਨ ਭਾਵੇਂ ਚੁਰਾਸੀ ਲੱਖ ਜੂਨੀਆਂ ਦੇ ਵਿੱਚ ਧੱਕੇ ਖਾ ਕੇ ਫਿਰ ਇਸ ਦੁਨੀਆ ਦੁਨੀਆ ਦੇ ਵਿੱਚ ਮਨੁੱਖਾ ਜਨਮ ਲੈ ਲਵੇ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਅਜਿਹਾ ਇਨਸਾਨ ਭਾਵੇਂ ਚੁਰਾਸੀ ਲੱਖ ਜੂਨੀਆਂ ਦੇ ਵਿੱਚ ਧੱਕੇ ਖਾ ਖਾ ਕੇ ਫਿਰ ਮਨੁੱਖ ਦਾ ਜਾਮਾ ਪ੍ਰਾਪਤ ਕਰ ਲਵੇ, ਬਿਨ ਸਤਿਗੁਰੂ ਮੁਕਤ ਨਾ ਪਾਵੇ, ਪਰ ਫਿਰ ਵੀ ਉਸ ਨੂੰ ਇੱਕ ਪੂਰੇ ਸਤਿਗੁਰੂ ਦੀ ਸੰਗਤ ਕੀਤੇ ਤੋਂ ਬਿਨਾਂ ਮੁਕਤੀ ਪ੍ਰਾਪਤ ਨਹੀਂ ਹੋਵੇਗੀ। ਫਿਰ ਮੁਕਤ ਪਾਏ ਲਾਗ ਚਰਨੀ, ਸਤਿਗੁਰੂ ਸ਼ਬਦ ਸੁਣਾਏ। ਫਿਰ ਮੁਕਤ ਪਾਏ ਲਾਗ ਚਰਨੀ, ਸਤਿਗੁਰੂ ਸ਼ਬਦ ਸੁਣਾਏ। ਫਿਰ ਉਸ ਨੂੰ ਮੁਕਤੀ ਕਿਵੇਂ ਪ੍ਰਾਪਤ ਹੋਵੇਗੀ? ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਫਿਰ ਉਸ ਇਨਸਾਨ ਨੂੰ ਮੁਕਤੀ ਕਿਵੇਂ ਪ੍ਰਾਪਤ ਹੋਵੇਗੀ? ਫਿਰ ਮੁਕਤ ਪਾਏ ਲਾਗ ਚਰਨੀ, ਕਿ ਫਿਰ ਉਸ ਇਨਸਾਨ ਨੂੰ ਉਹ ਇੱਕ ਪੂਰੇ ਗੁਰੂ ਦੀ, ਜੋ ਗੁਰੂ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਂਦਾ ਹੈ, ਫਿਰ ਉਸ ਇਨਸਾਨ ਨੂੰ ਉਸ ਪੂਰੇ ਗੁਰੂ ਦੇ ਚਰਨਾਂ ਦੇ ਨਾਲ ਲੱਗ ਕੇ ਹੀ ਮੁਕਤੀ ਪ੍ਰਾਪਤ ਹੋਵੇਗੀ। ਸਤਿਗੁਰੂ ਸ਼ਬਦ ਸੁਣਾਏ ਤੇ ਉਹ ਪੂਰਾ ਗੁਰੂ, ਉਹ ਪੂਰਾ ਸਤਿਗੁਰੂ ਉਸ ਦੇ ਘਟ ਦੇ ਅੰਦਰ ਉਸ ਈਸ਼ਵਰ ਦੇ ਉਸ ਨੂੰ ਦਰਸ਼ਨ ਕਰਾ ਦੇਵੇਗਾ।
ਅਤੇ ਉਹ ਪੂਰਾ ਸਤਿਗੁਰੂ ਉਸ ਇਨਸਾਨ ਨੂੰ ਉਸ ਦੇ ਮੱਥੇ ਉੱਤੇ ਹੱਥ ਰੱਖ ਕੇ ਉਸ ਦੇ ਘਟ ਦੇ ਅੰਦਰ ਉਸ ਨੂੰ ਈਸ਼ਵਰ ਦੇ ਦਰਸ਼ਨ ਕਰਾ ਦੇਵੇਗਾ ਤੇ ਉਸ ਦੇ ਘਟ ਦੇ ਅੰਦਰ ਉਸ ਸੱਚੇ ਨਾਮ ਨੂੰ ਪ੍ਰਗਟ ਕਰ ਦੇਵੇਗਾ। ਫਿਰ ਮੁਕਤ ਪਾਏ ਲਾਗ ਚਰਨੀ ਸਤਿਗੁਰੂ ਸ਼ਬਦ ਸੁਨਾਏ, ਕਹੇ ਨਾਨਕ ਵਿਚਾਰ ਦੇਖੋ ਬਿਨ ਸਤਿਗੁਰੂ ਮੁਕਤ ਨਾ ਪਾਏ। ਕਹੇ ਨਾਨਕ ਵਿਚਾਰ ਦੇਖੋ ਬਿਨ ਸਤਿਗੁਰੂ ਮੁਕਤ ਨਾ ਪਾਏ। ਤੀਜੇ ਪਾਤਸ਼ਾਹ ਜੀ ਆਨੰਦ ਸਾਹਿਬ ਜੀ ਦੀ ਬਾਣੀ ਦੇ ਦੁਆਰਾ ਸਾਨੂੰ ਸਮਝਾਉਂਦੇ ਹਨ ਕਿ ਹੇ ਮਨੁੱਖ, ਕਿ ਹੇ ਮਨੁੱਖ ਤੂੰ ਇਸ ਗੱਲ ਨੂੰ ਚੰਗੀ ਤਰ੍ਹਾਂ ਵਿਚਾਰ ਕੇ ਦੇਖ ਲੈ, ਕਿ ਹੇ ਮਨੁੱਖ ਤੂੰ ਇਸ ਗੱਲ ਨੂੰ ਚੰਗੀ ਤਰ੍ਹਾਂ ਵਿਚਾਰ ਕੇ ਦੇਖ ਲੈ, ਭਾਵ ਤੂੰ ਆਪਣੇ ਧਾਰਮਿਕ ਗ੍ਰੰਥਾਂ ਨੂੰ ਚੰਗੀ ਤਰ੍ਹਾਂ ਡੂੰਘਾਈ ਦੇ ਨਾਲ ਪੜ੍ਹ ਪੜ੍ਹ ਕੇ ਸੁਣ ਸੁਣ ਕੇ ਵੇਖ ਲੈ। ਬਿਨ ਸਤਿਗੁਰੂ ਮੁਕਤ ਨਾ ਪਾਏ, ਕਿ ਇੱਕ ਪੂਰਨ ਸਤਿਗੁਰੂ ਤੋਂ ਬਿਨਾਂ ਸਾਨੂੰ ਕਦੇ ਵੀ ਮੁਕਤੀ ਪ੍ਰਾਪਤ ਨਹੀਂ ਹੁੰਦੀ ਹੈ। ਅਸੀਂ ਅਸੀਂ ਸਾਨੂੰ ਮਹਾਨ ਬ੍ਰਹਮ ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਆਪਣੇ ਪਵਿੱਤਰ ਧਾਰਮਿਕ ਗ੍ਰੰਥਾਂ ਨੂੰ ਪੜ੍ਹਦੇ ਸਮੇਂ, ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਆਪਣੇ ਪਵਿੱਤਰ ਧਾਰਮਿਕ ਗ੍ਰੰਥਾਂ ਨੂੰ ਪੜ੍ਹਦੇ ਸਮੇਂ ਜਾਂ ਸੁਣਦੇ ਸਮੇਂ ਗੁਰੂ, ਸਤਿਗੁਰੂ, ਸੰਤ, ਸਾਧੂ, ਹਰਜਨ, ਗੁਰਮੁਖ, ਬ੍ਰਹਮ ਗਿਆਨੀ ਇਹਨਾਂ ਸ਼ਬਦਾਂ ਨੂੰ ਚੰਗੀ ਤਰ੍ਹਾਂ ਡੂੰਘਾਈ ਦੇ ਨਾਲ ਸਮਝਣਾ ਹੈ। ਇਹ ਸਾਰੇ ਦੇ ਸਾਰੇ ਸ਼ਬਦ ਇੱਕ ਉਸੇ ਪੂਰਨ ਗੁਰੂ ਦੇ ਬਾਰੇ ਹੀ ਲਿਖੇ ਗਏ ਹਨ, ਜੋ ਗੁਰੂ ਸਾਨੂੰ ਮਹਾਨ ਬ੍ਰਹਮ ਗਿਆਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਉਸੇ ਪਲ ਹੀ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾਉਂਦਾ ਹੈ। ਅਸੀਂ ਅਸੀਂ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਆਪਣਾ ਜੀਵਨ ਸਦਾ ਵਾਸਤੇ ਸਫਲ ਕਰਨਾ ਹੈ। ਸਾਡੇ ਸਾਰੇ ਹੀ ਪਵਿੱਤਰ ਧਾਰਮਿਕ ਗ੍ਰੰਥ ਸਾਡੇ ਸਾਰੇ ਹੀ ਪਵਿੱਤਰ ਧਾਰਮਿਕ ਗ੍ਰੰਥ ਵਾਰ-ਵਾਰ ਇਹ ਗੱਲ ਕਰਦੇ ਹਨ ਕਿ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲਾ ਇੱਕ ਈਸ਼ਵਰ ਦੇ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਹੀ ਸਾਡਾ ਜੀਵਨ ਸਦਾ ਵਾਸਤੇ ਸਫਲ ਹੁੰਦਾ ਹੈ। ਸਾਨੂੰ ਚੁਰਾਸੀ ਲੱਖ ਨੀਚ, ਭਿਆਨਕ ਤੇ ਗੰਦੀਆਂ ਜੂਨਾਂ ਤੋਂ ਮੁਕਤੀ ਮਿਲਦੀ ਹੈ ਤੇ ਸਾਡੇ ਜੀਵਨ ਦੇ ਵਿੱਚ ਸਦਾ ਵਾਸਤੇ ਸੁੱਖ, ਸ਼ਾਂਤੀ ਤੇ ਆਨੰਦ ਆਉਂਦਾ ਹੈ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।